ਕਹੋ ਸਤਨਾਮ ਸ੍ਰੀ। ਜੇ ਉਹੀ ਜਿਹੜੀ ਸਵਾਂਤੀ ਬੂੰਦ ਹੈ ਗਿੱਦੜ ਨੂੰ ਮਿਲ ਜਾਵੇ ਤੇ ਉਹਨੂੰ ਹੰਕਾਰ ਹੋ ਜਾਂਦਾ ਹੈ, ਚੀਕਾਂ ਮਾਰਨ ਲੱਗ ਜਾਂਦਾ ਹੈ। ਜਿਸ ਤਰ੍ਹਾਂ ਸ਼ਰਾਬ ਦਾ ਨਸ਼ਾ ਪੀ ਕੇ ਸ਼ਰਾਬੀ ਚੀਕਾਂ ਮਾਰਦਾ ਹੈ, ਉਹਦੇ ਅੰਦਰ ਹੋਰ ਵੀ ਹੰਕਾਰ ਵੱਧ ਜਾਂਦਾ ਹੈ। ਗਿੱਦੜ ਦਾ ਸੁਭਾਅ ਹੈ ਕਿ ਗੁਰੂ ਪਿਆਰਿਓ, ਜਦੋਂ ਰੱਜ ਪੁੱਜ ਲੈਂਦਾ ਫਿਰ ਚੀਕਾਂ ਮਾਰਦਾ। ਗਿੱਦੜ ਤੇ ਊਠ ਦੀ ਕਹਾਣੀ ਸੁਣੀ ਹੋਊਗੀ। ਇੱਕ ਨਦੀ ਦੇ ਪਰਲੇ ਪਾਸੇ ਗੰਨਿਆਂ ਦਾ ਖੇਤ ਸੀਗਾ, ਖਰਬੂਜਿਆਂ ਦਾ ਖੇਤ ਸੀ ਤੇ ਗਿੱਦੜ ਨੂੰ ਜਾਣਾ ਔਖਾ ਸੀ, ਵਿਚਾਲੇ ਪਾਣੀ ਸੀ। ਉਹਨੇ ਸੋਚਿਆ ਚਲਾਕੀ ਨਾਲ ਵੀ ਕਿਉਂ ਨਾ ਊਠ ਦੇ ਰਾਹੀਂ ਚੱਲੀਏ। ਊਠ ਨੂੰ ਕਹਿੰਦਾ, ਭਾਈ ਸਾਹਿਬ, ਇਹ ਨਦੀ ਦੇ ਪਰਲੇ ਪਾਸੇ ਖਰਬੂਜਿਆਂ ਦਾ ਖੇਤ ਹੈ, ਚੱਲੀਏ? ਕਹਿੰਦੇ ਚੱਲ। ਗਿੱਦੜ ਕਹਿੰਦਾ, ਫਿਰ ਮੈਂ ਤੇਰੇ ਉੱਤੇ ਬਹਿ ਜਾ ਢੂਈ ਤੇ? ਕਹਿੰਦਾ ਬਹਿ ਜਾ। ਊਠ ਦੀ ਢੂਈ ਤੇ ਬੈਠਾ, ਨਦੀ ਪਾਰ ਕਰ ਗਏ। ਖਰਬੂਜਿਆਂ ਦਾ ਖੇਤ ਸੀਗਾ, ਖਾਧਾ। ਜਦੋਂ ਖਰਬੂਜੇ ਖਾ ਪੀ ਕੇ ਰੱਜ ਗਿਆ ਤੇ ਊਠ ਵੀ ਖਾ ਰਿਹਾ ਖਰਬੂਜੇ, ਤੇ ਗਿੱਦੜ ਕਹਿੰਦਾ, ਯਾਰ ਮੈਂ ਤਾਂ ਹੁਣ ਚੀਕਾਂ ਮਾਰੂੰਗਾ। ਕਹੋ ਸਤਨਾਮ। ਊਠ ਕਹਿੰਦਾ, ਯਾਰ ਚੀਕਾਂ ਨਾ ਮਾਰੀਂ, ਖੇਤ ਵਾਲਾ ਆ ਜਾਊਗਾ ਤੇ ਆਪਾਂ ਨੂੰ ਕੁੱਟੂਗਾ, ਮਾਰੂਗਾ। ਕਹਿੰਦਾ ਮੈਂ ਮੈਥੋਂ ਰਿਹਾ ਨਹੀਂ ਜਾਂਦਾ, ਹੁਣ ਮੈਂ ਰੱਜ ਗਿਆ, ਹੁਣ ਮੈਨੂੰ ਚੁੱਪ ਨਹੀਂ ਰਿਹਾ ਜਾਂਦਾ। ਫਿਰ ਉਹ ਰਾਤ ਨੂੰ ਨਾ ਆ ਛਾਉਣੀ 'ਚ ਬਹੁਤ ਗਿੱਦੜ ਚੀਕਾਂ ਮਾਰਦੇ ਆ। ਤਾਂ ਗੁਰੂ ਪਿਆਰਿਓ, ਕਹਿੰਦਾ ਮੈਥੋਂ ਰਿਹਾ ਨਹੀਂ ਜਾਂਦਾ। ਊਠ ਨੇ ਬੜੀ ਮਿੰਨਤ ਕੀਤੀ ਵੀ ਨਾ ਯਾਰ ਤੂੰ ਚੁੱਪ ਕਰ ਜਾ ਤੇ ਇਹਨੂੰ ਪਚਾ ਲਾ ਅੰਦਰ ਜੋ ਖਾਧਾ। ਨਾ ਟਿਕਿਆ, ਚੀਕਾਂ ਮਾਰੀਆਂ, ਜ਼ਿਮੀਂਦਾਰ ਆ ਗਿਆ ਡਾਂਗ ਚੱਕ ਕੇ। ਗਿੱਦੜ ਤਾਂ ਭੱਜ ਕੇ ਲੁਕਣ ਲੱਗ ਗਿਆ, ਊਠ ਵਿਚਾਰਾ ਕੁੱਟਿਆ ਗਿਆ। ਕਹੋ ਸਤਨਾਮ ਜੀ। ਊਠ ਨਦੀ ਦੇ ਕਿਨਾਰੇ ਤੇ ਆ ਗਿਆ, ਜੱਟ ਮੁੜ ਗਿਆ, ਗਿੱਦੜ ਵੀ ਨਿਕਲ ਕੇ ਆ ਗਿਆ। ਊਠ ਕਹਿੰਦਾ, ਯਾਰ ਤੂੰ ਚੰਗੀ ਨਹੀਂ ਕੀਤੀ। ਪਰ ਊਠ ਨੇ ਵੀ ਚਿੱਤ 'ਚ ਰੱਖਿਆ ਵੀ ਕੋਈ ਨਹੀਂ, ਤੈਨੂੰ ਵੀ ਸਬਕ ਸਿਖਾਊਂਗਾ। ਚੱਲ ਕਹਿੰਦਾ ਚੱਲੀਏ ਵਾਪਸ। ਜਦੋਂ ਊਠ ਨਦੀ ਦੇ ਵਿਚਾਲੇ ਜੇ ਆਇਆ, ਕਹਿੰਦਾ ਯਾਰ ਮੇਰਾ ਤਾਂ ਨਹਾਉਣ ਨੂੰ ਜੀ ਕਰਦਾ ਰੱਜ ਪੁੱਜ ਕੇ। ਕਹੋ ਸਤਨਾਮ ਸੀ। ਗਿੱਦੜ ਕਹਿੰਦਾ, ਯਾਰ ਮੈਨੂੰ ਬਾਹਰ ਛੱਡਿਆ ਫੇਰ ਨਹਾ ਲਈਂ। ਕਹਿੰਦਾ ਮੈਂ ਤਾਂ ਹੁਣੇ ਚੁੱਭੀ ਲਾਉਣੀ ਆ। ਕਹੋ ਸਤਨਾਮ ਸੀ। ਗਿੱਦੜ ਨੇ ਫਿਰ ਬੜੀਆਂ ਮਿੰਨਤਾਂ ਕੀਤੀਆਂ ਵੀ ਯਾਰ ਮੈਨੂੰ ਬਾਹਰ ਛੱਡਿਆ ਇੱਕ ਵਾਰੀ ਫੇਰ ਆ ਕੇ ਨਹਾ ਲਈਂ। ਕਹਿੰਦਾ ਮੈਂ ਤਾਂ ਹੁਣੇ ਚੁੱਭੀ ਲਾਉਣੀ ਆ। ਮਾਰੀ ਚੁੱਭੀ ਤੇ ਗਿੱਦੜ ਡੁੱਬ ਕੇ ਮਰ ਗਿਆ। ਕਹੋ ਸਤਨਾਮ ਸੀ। ਸੋ ਜਿਹੜੀ ਸਵਾਂਤੀ ਬੂੰਦ ਹੈ ਉਹ ਅੰਮ੍ਰਿਤ ਦੀ ਬੂੰਦ ਹੈ, ਹਰੇਕ ਦੇ ਪਚਦੀ ਵੀ ਨਹੀਂ। ਕਹੋ ਸਤਨਾਮ ਸ੍ਰੀ। ਪਪੀਹੇ ਨੂੰ ਮਿਲ ਜਾਵੇ।